ਹੈ, ਕਦੇ ਧੁੱਪ ਨਹੀਂ ਵੇਖਦਾ, ਕਦੇ ਛਾਂ ਨਹੀਂ ਵੇਖਦਾ, ਕਮਾ ਕੇ ਲਿਆ ਕੇ ਦਿੰਦਾ ਹੈ। ਮਾਂ ਗਿੱਲੀਆਂ ਥਾਵਾਂ ਤੇ ਆਪ ਸੌਂਦੀ ਹੈ, ਸੁੱਕੀਆਂ ਥਾਵਾਂ ਤੇ ਆਪਣੇ ਬੱਚਿਆਂ ਨੂੰ ਸਵਾਉਂਦੀ ਹੈ। ਪੁੱਤ ਨੂੰ ਭੁੱਖ ਲੱਗਦੀ ਹੈ, ਮਾਂ ਆਪ ਨਹੀਂ ਛਕਦੀ, ਆਪਣੇ ਬੱਚਿਆਂ ਨੂੰ ਖਵਾਉਂਦੀ ਹੈ। ਬੱਚੇ ਭੁੱਖੇ ਨੇ, ਆਪਣੇ ਤਨ ਉੱਤੇ ਕੱਪੜਾ ਨਹੀਂ ਲੈਂਦੀ, ਆਪਣੇ ਬੱਚਿਆਂ ਨੂੰ ਦਿੰਦੀ ਹੈ, ਬੱਚਿਆਂ ਨੂੰ ਠੰਡ ਨਾ ਲੱਗ ਜਾਵੇ। ਲੇਕਿਨ ਜਦੋਂ ਉਹੀ ਬੱਚੇ ਵੱਡੇ ਹੁੰਦੇ ਐ, ਆਪਣੇ ਮਾਂ-ਬਾਪ ਨੂੰ ਕਹਿੰਦੇ ਨੇ, ਤੁਸੀਂ ਸਾਡੇ ਲਈ ਕੀਤਾ ਹੀ ਕੀ ਹੈ? ਬੱਚੇ ਆਪਣੇ ਮਾਂ-ਬਾਪ ਨੂੰ ਕਹਿੰਦੇ ਐ, ਤੁਸੀਂ ਸਾਡੇ ਲਈ ਕੀਤਾ ਹੀ ਕੀ ਹੈ? ਉਹ ਭੋਲਿਆ, ਤੈਨੂੰ ਜਨਮ ਦਿੱਤਾ, ਪੜ੍ਹਾਇਆ ਲਿਖਾਇਆ, ਪਾਲਿਆ ਪੋਸਿਆ, ਇਹਦੇ ਨਾਲੋਂ ਵੱਡੀ ਗੱਲ ਕੀ ਹੋ ਸਕਦੀ ਹੈ? ਤੈਨੂੰ ਦੁਨੀਆ ਦਿਖਾਉਣ ਵਾਲੇ ਮਾਂ-ਬਾਪ ਹੈ। ਜੇ ਮਾਂ-ਬਾਪ ਨਾ ਹੁੰਦੇ, ਅੱਜ ਤੈਂ ਵੀ ਇਸ ਦੁਨੀਆ ਦੇ ਵਿੱਚ ਨਹੀਂ ਸੀ ਹੋਣਾ। ਆਖੋ ਸਤਨਾਮ ਇਸੇ ਲਈ ਸਾਂਭ ਲਈਂ ਮਾਪੇ, ਰੱਬ ਮਿਲੂਗਾ ਆਪੇ।
ਸ੍ਰੀ ਵਾਹਿਗੁਰੂ।
ਆਪਣੇ ਮਾਂ-ਬਾਪ ਨੂੰ ਸਾਂਭ ਲਿਓ, ਰੱਬ ਨੂੰ ਲੱਭਣ ਦੀ ਲੋੜ ਨਹੀਂ ਪੈਣੀ, ਉਹਨੇ ਐਟੋਮੈਟਿਕ ਆ ਕੇ ਮਿਲ ਜਾਣਾ। ਜੇ ਆਪਣੇ ਮਾਂ-ਬਾਪ ਨੂੰ ਨਾ ਸਾਂਭਿਆ, ਜਿੱਥੇ ਮਰਜ਼ੀ ਘੁੰਮ ਕੇ ਆ ਜਿਓ, ਕਿਤੇ ਜਾਏ ਤੋਂ ਕੋਈ ਵੀ ਫਾਇਦਾ ਨਹੀਂ ਹੋਣਾ। ਆਖੋ ਸਤਨਾਮ ਜੇ ਸਾਡੇ ਮਾਂ-ਬਾਪ ਖੁਸ਼ ਹੈ, ਸਾਡਾ ਰੱਬ ਵੀ ਖੁਸ਼ ਹੈ।
ਸ੍ਰੀ ਵਾਹਿਗੁਰੂ।
ਜੇ ਸਾਡੇ ਮਾਂ-ਬਾਪ ਦੁਖੀ ਹੈ, ਸੱਚ ਜਾਣਿਓ ਸਾਡਾ ਰੱਬ ਵੀ ਦੁਖੀ ਹੋਇਆ। ਆਖੋ ਸਤਨਾਮ ਜਿਉਂਦੇ ਮਾਂ-ਬਾਪ ਦੀ ਸੇਵਾ ਕਮਾ ਲਓ, ਬਾਅਦ ਵਿੱਚੋਂ ਕਿਹੜਾ ਉਹਨਾਂ ਨੇ ਵੇਖਣ ਆਉਣਾ ਹੈ?
ਸ੍ਰੀ ਵਾਹਿਗੁਰੂ।
ਬਾਅਦ ਵਿੱਚ ਮਾਂ-ਬਾਪ ਦੀਆਂ ਮੜ੍ਹੀਆਂ ਦੇ ਉੱਤੇ ਦੀਵੇ ਜਗਾਉਣ ਦਾ ਕੋਈ ਵੀ ਫਾਇਦਾ ਨਹੀਂ ਹੋਣਾ। ਉਹਨਾਂ ਨੂੰ ਜਿਉਂਦਿਆਂ ਨੂੰ ਭੋਜਨ ਛਕਾਓ, ਬਾਅਦ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਸ਼ਰਾਧ ਕੀਤੇ ਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਕਿਹੜਾ ਵੇਖਣ ਆਉਣਾ ਭਾਈ। ਜਿਉਂਦੇ ਮਾਂ-ਬਾਪ ਨੂੰ ਤਾਂ ਸਾਂਭਣਾ ਨਹੀਂ, ਬਾਅਦ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਦੀਵੇ ਜਗਾਉਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਮੈਨੂੰ ਬਾਬਾ ਅਜਾਇਬ ਸਿੰਘ ਜੀਆਂ ਨੇ ਦੱਸਿਆ, ਕਹਿੰਦੇ ਬਾਬਾ ਜੀ, ਇਹਨਾਂ ਦੇ ਬੱਚਿਆਂ ਨੇ ਇਹਨਾਂ ਦੀ ਬੜੀ ਸੇਵਾ ਕੀਤੀ ਹੈ। ਇਦਾਂ ਦੇ ਬੱਚੇ ਘੱਟ ਹੁੰਦੇ ਐ। ਨਹੀਂ ਅੱਜ ਕੱਲ੍ਹ ਦਾ ਇਦਾਂ ਦਾ ਸਮਾਂ ਚੱਲਦਾ ਹੈ, ਧੀ ਪੁੱਤ ਆਪਣੇ ਮਾਂ-ਬਾਪ ਨੂੰ ਧੱਕੇ ਦੇ ਕੇ ਕੱਢ ਦਿੰਦਾ ਹੈ। ਸੱਚ ਜਾਣਿਓ, ਜੇ ਅਸੀਂ ਆਪਣੇ ਮਾਂ-ਬਾਪ ਨੂੰ ਧੱਕੇ ਦੇ ਕੇ ਕੱਢਾਂਗੇ, ਸਾਨੂੰ ਧੱਕੇ ਦੇਣ ਵਾਲਿਆਂ ਨੇ ਬੜਿਆਂ ਨੇ ਆ ਜਾਣਾ। ਜਿੱਦਾਂ ਦਾ ਬੀਜ ਬੀਜਾਂਗੇ, ਉਦਾਂ ਦਾ ਬੀਜ ਸਾਨੂੰ ਵੱਢਣਾ ਹੀ ਪੈਣਾ। ਚੰਗਾ ਬੀਜ ਬੀਜਿਆ, ਸਾਨੂੰ ਚੰਗਾ ਫਲ ਮਿਲ ਜਾਣਾ, ਮਾੜਾ ਬੀਜ ਬੀਜਿਆ, ਸਾਨੂੰ ਮਾੜਾ ਫਲ ਮਿਲ ਜਾਣਾ ਭਾਈ। ਜੇ ਅਸੀਂ ਧੱਕੇ ਦੇਵਾਂਗੇ, ਸਾਨੂੰ ਧੱਕੇ ਦੇਣ ਵਾਲਿਆਂ ਨੇ ਬੜਿਆਂ ਨੇ ਆ ਜਾਣਾ। ਬਾਲ ਨੂੰ ਕੰਧ ਨਾਲ ਮਾਰੋ, ਉਹ ਤੇ ਨਾਲੋਂ ਦੁੱਗਣੀ ਸਪੀਡ ਨਾਲ ਵਾਪਸ ਮੁੜ ਕੇ ਆਉਂਦੀ ਹੈ ਭਾਈ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ
ਖੇਤ।
ਚੰਗੇ ਬੱਚੇ ਵੀ ਬੜੇ ਹੈਗੇ ਆ ਭਾਈ, ਇਹ ਨਾ ਆਖਿਓ ਵੀ ਬਾਬਾ ਜੀ ਤੁਸੀਂ ਤਾਂ ਸਾਨੂੰ ਸਭ ਨੂੰ ਇਹ ਪਨੇਥੜ ਲਾਤਾ। ਚੰਗੇ ਬੱਚੇ ਵੀ ਬੜੇ ਹੈਗੇ ਐ ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਸੰਭਾਲ ਰੱਖਦੇ ਆ ਭਾਈ। ਸੋ ਚੰਗੇ ਬੱਚੇ ਬਣੋ, ਮਾਂ-ਬਾਪ ਦੀ ਸੇਵਾ ਸੰਭਾਲ ਰੱਖੋ। ਇੱਕ ਵਾਰ ਦੀ ਗੱਲ ਹੈ, ਦੋ ਪਤੀ ਪਤਨੀ ਬੈਠੇ ਸਲਾਹ ਬਣਾਉਣ ਲੱਗੇ ਹੋਏ ਆ।
ਕੋਲ ਛੋਟਾ ਜਿਹਾ ਬੱਚਾ ਬੈਠਾ ਸੁਣੀ ਜਾਂਦਾ ਹੈ। ਪਤਨੀ ਆਪਣੇ ਪਤੀ ਨੂੰ ਕਹਿੰਦੀ ਹੈ, ਕਹਿੰਦੀ, ਬਾਪੂ ਘਰ ਵਿਹਲਾ ਬੈਠਾ ਖੰਘਦਾ ਰਹਿੰਦਾ ਹੈ, ਮੈਨੂੰ ਚੰਗਾ ਨਹੀਂ ਲੱਗਦਾ, ਜਾਂ ਬਾਪੂ ਨੂੰ ਕਿਤੇ ਛੱਡ ਕੇ ਆ ਜਾ, ਨਹੀਂ ਮੈਂ ਚਲੀ ਜਾਣਾ। ਕੋਲ ਛੋਟਾ ਜਿਹਾ ਬੱਚਾ ਬੈਠਾ ਸੁਣੀ ਜਾਂਦਾ ਹੈ। ਕਹਿੰਦਾ, ਭਾਗਵਾਨੇ, ਕੋਈ ਗੱਲ ਨਹੀਂ, ਕੱਲ੍ਹ ਨੂੰ ਮੈਂ ਬਾਪੂ ਨੂੰ ਘੁਮਾਉਣ ਦੇ ਬਹਾਨੇ ਲੈ ਕੇ ਚਲੇ ਜਾਣਾ, ਕਿਤੇ ਛੱਡ ਕੇ ਮੁੜ ਆਉਣਾ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਦੂਜਾ ਦਿਨ ਹੋਇਆ, ਬਾਪੂ ਦੇ ਪੁੱਤ ਨੇ ਬਾਪੂ ਨੂੰ ਆਖਿਆ, ਬਾਪੂ ਚੱਲ, ਅੱਜ ਮੈਂ ਤੈਨੂੰ ਕਿਤੇ ਘੁਮਾ ਕੇ ਲਿਆਉਣਾ। ਬਾਪੂ ਨੇ ਇਸ਼ਨਾਨ ਕੀਤਾ, ਵਧੀਆ ਕੱਪੜੇ ਪਾਏ, ਗੱਡੀ ਵਿੱਚ ਬਹਿ ਗਿਆ। ਜਦੋਂ ਗੱਡੀ ਚਲਾਉਣ ਲੱਗੇ, ਬਾਪੂ ਦਾ ਪੋਤਾ ਵੀ ਭੱਜ ਕੇ ਆ ਕੇ ਗੱਡੀ 'ਚ ਬਹਿ ਗਿਆ, ਕਹਿੰਦਾ ਮੈਂ ਵੀ ਨਾਲ ਜਾਣਾ ਹੈ। ਹੁਣ ਤਿੰਨੇ ਜਣੇ ਗੱਡੀ ਵਿੱਚ ਬੈਠੇ ਜਾਂਦੇ ਨੇ। ਬਾਪੂ ਦੇ ਪੁੱਤ ਨੇ ਗੱਡੀ ਨੂੰ ਚਲਾਇਆ, ਚਲਾਈ ਜਾਂਦਾ ਹੈ, ਕਿਸੇ ਆਸ਼ਰਮ ਦੇ ਅੱਗੇ ਜਾ ਕੇ ਗੱਡੀ ਨੂੰ ਰੋਕ ਲਿਆ। ਆਪਣੇ ਪਿਓ ਨੂੰ ਕਹਿੰਦਾ ਹੈ, ਜਿਹਨੇ ਜਨਮ ਦਿੱਤਾ ਹੈ, ਬਾਪੂ ਗੱਡੀ ਚੋਂ ਬਾਹਰ ਹੋ ਜਾ, ਅੱਜ ਤੋਂ ਤੂੰ ਇੱਥੇ ਹੀ ਰਹਿਣਾ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਵਾਹ ਵਾਹ ਦੁਨੀਆ ਦਿਆ ਮਾਲਕ, ਦੁਨੀਆ ਨਿਤ ਨਵੇਂ ਤਮਾਸ਼ੇ ਕਰਦੀ ਐ। ਅੱਗੇ ਅਣਖ ਪਿੱਛੇ ਮਰਦੀ ਸੀ, ਹੁਣ ਪੈਸੇ ਪਿੱਛੇ ਪੈਸੇ ਦੇ ਨੇ ਭੈਣ ਭਰਾ ਸਭ, ਪੈਸੇ ਨਾਲ ਰਿਸ਼ਤੇ ਪੈਸੇ ਦੇ ਨੇ ਸਾਕ ਸੰਬੰਧੀ, ਪੈਸੇ ਨਾਲੇ ਬਾਪੂ ਦੀਆਂ ਤਾਹਾਂ ਨਿਕਲ ਗਈਆਂ, ਬਾਪੂ ਦੇ ਕੱਪੜਿਆਂ ਵਾਲੀ ਪੰਡ ਬਾਪੂ ਨੂੰ ਫੜਾਈ ਐ।
ਮਰਦੀ ਹੈ। ਜਾਰੀ ਹੈ। ਜਾਰੀ ਹੈ।
ਹੁਣ ਜਿਹੜਾ ਕੰਬਲ ਬਾਪੂ ਆਪਣੇ ਉੱਤੇ ਲੈਂਦਾ ਹੁੰਦਾ ਹੈ, ਬਾਪੂ ਦੇ ਪੁੱਤ ਨੇ ਜਦੋਂ ਬਾਪੂ ਨੂੰ ਕੰਬਲ ਫੜਾਉਣ ਲੱਗਿਆ, ਬਾਪੂ ਦੇ ਪੋਤੇ ਨੇ ਭੱਜ ਕੇ ਆ ਕੇ ਕੰਬਲ ਖੋਹ ਲਿਆ। ਪਿਤਾ ਜੀ, ਇਹ ਕੰਬਲ ਬਾਪੂ ਨੂੰ ਨਹੀਂ ਦੇਣਾ। ਕਿਉਂ ਨਹੀਂ ਦੇਣਾ? ਆਪਣੇ ਕੋਲ ਵਾਧੂ ਕੰਬਲ ਪਏ ਐ, ਜੇ ਤੈਨੂੰ ਕੰਬਲ ਦੀ ਲੋੜ ਐ, ਮੈਂ ਤੈਨੂੰ ਦੂਜਾ ਕੰਬਲ ਦੇ ਦਿਆਂਗਾ। ਪਿਤਾ ਜੀ, ਇਹ ਕੰਬਲ ਬਾਪੂ ਨੂੰ ਨਹੀਂ ਦੇਣਾ। ਜੇ ਦੇਣਾ ਹੈ, ਇਹਦੇ ਵਿੱਚੋਂ ਅੱਧਾ ਪਾੜ ਕੇ ਦੇਣਾ ਹੈ। ਅੱਧਾ ਪਾੜ ਕੇ ਕਿਉਂ ਦੇਣਾ ਹੈ? ਕਹਿੰਦਾ, ਅੱਧਾ ਕੰਬਲ ਬਾਪੂ ਨੂੰ ਦੇ ਦੇਣਾ ਹੈ। ਜਦੋਂ ਮੈਂ ਵੱਡਾ ਹੋ ਗਿਆ, ਜਦੋਂ ਮੈਂ ਵਿਆਹਿਆ ਗਿਆ, ਜਦੋਂ ਤੁਸੀਂ ਬੁੱਢੇ ਹੋ ਗਏ, ਜਦੋਂ ਮੈਂ ਗੱਡੀ ਵਿੱਚ ਬਹਾ ਕੇ ਤੁਹਾਨੂੰ ਛੱਡਣ ਵਾਸਤੇ ਆਵਾਂਗਾ, ਅੱਧਾ ਕੰਬਲ ਮੈਂ ਤੁਹਾਨੂੰ ਉਦੋਂ ਦੇਣਾ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਜਿੱਦਾਂ ਦਾ ਬੀਜ ਬੀਜਾਂਗੇ, ਉਦਾਂ ਦਾ ਬੀਜ ਭਾਈ ਸਾਨੂੰ ਵੱਢਣਾ ਹੀ ਪੈਣਾ ਹੈ। ਸੋ।